ਲੋ ਜੀ, ਲੋ ਜੀ ਗਾਇਸ, ਮੈਂ ਬਾਹਰ ਆਈ ਹਾਂ ਤੇ ਬਾਰਿਸ਼ ਦੇਖੋ। ਤੂੰ ਨਾ ਇੱਧਰ ਅੰਦਰ ਆ, ਚੱਲ ਅੰਦਰ ਆ, ਚੱਲ। ਨਹੀਂ, ਜ਼ੁਕਾਮ ਲੱਗ ਜਾਏਗਾ। ਦੇਖੋ, ਜਲ ਥਲ ਹੋ ਗਈ ਹੈ ਗਲੀ, ਜਲ ਥਲ। ਇੱਧਰ ਰਾਜੀਵ ਗੱਡੀ ਧੋਣ ਲੱਗਾ ਹੋਇਆ ਬਾਰਿਸ਼ ਦੇ ਵਿੱਚ। ਦੇਖੋ, ਜਲ ਥਲ ਹੋਈ ਪਈ ਹੈ। ਦੇਖੋ, ਬਾਹਰ ਤਾਂ ਮੌਸਮ ਬੜਾ ਘੈਂਟ ਬਣਿਆ ਪਿਆ, ਬੜਾ ਘੈਂਟ। Hello everyone, welcome back to our new vlog, guys. ਕਿਵੇਂ ਤੁਸੀਂ? ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਹੋਵੋਗੇ। ਕਰਦੇ ਹਾਂ ਵਲੌਗ ਦੀ ਸ਼ੁਰੂਆਤ ਗਾਇਸ। ਗਾਇਸ, ਸਵੇਰ ਦਾ ਟਾਈਮ ਹੈ ਤੇ ਬਸ ਹੁਣੇ ਹੁਣੇ ਬ੍ਰੇਕਫਾਸਟ ਬਣਾਉਣਾ ਹੈ ਤੇ ਬ੍ਰੇਕਫਾਸਟ ਵਿੱਚ ਮੈਂ ਮੰਗਵਾਇਆ ਵਾ ਮੱਕੀ ਦਾ ਆਟਾ, ਕਿਉਂਕਿ ਅੱਜ ਮੇਰਾ ਮਨ ਕਰ ਰਿਹਾ ਸੀ ਗਾਇਸ, ਅੱਜ ਮੇਰਾ ਮਨ ਕਰ ਰਿਹਾ ਸੀ ਕਿ ਮੈਂ ਮੱਕੀ ਦੀ ਰੋਟੀ ਬਣਾਵਾਂ। ਸੋ ਮੈਂ ਮੱਕੀ ਦਾ ਆਟਾ ਮੰਗਵਾਇਆ ਸਵੇਰੇ ਤੇ ਦਿਖਾਨੀ ਆ ਤੁਹਾਨੂੰ ਗਾਇਜ਼। ਅੱਜ ਮੈਂ ਮੰਗਵਾਇਆ ਮੱਕੀ ਦਾ ਆਟਾ। ਮੱਕੀ ਦਾ ਆਟਾ ਮੰਗਾਇਆ ਤੇ ਇਹਨੂੰ ਮੈਂ ਛਾਣ ਲਿਆ ਏ। ਛਾਣੇ ਬਿਨਾ ਗਾਇਜ਼, ਮੈਂ ਛਾਣੇ ਬਿਨਾ ਨਹੀਂ ਆਟਾ ਬਣਾਉਂਦੀ ਹੈਗੀ ਬਿਲਕੁਲ ਵੀ, ਗੁੰਨਦੀ ਹੈਗੀ ਆਟਾ ਸੱਚ, ਛਾਣੇ ਬਿਨਾ ਨਹੀਂ ਮੈਂ ਗੁੰਨਦੀ। ਤੇ ਮੈਂ ਸੋ ਇੰਨਾ ਕੁ ਆਟਾ ਲਵਾਂਗੀ ਜਿਹੜਾ ਕਿ ਮੈਨੂੰ ਤੇ ਸੰਜੀਵ ਜੀ ਨੂੰ ਆ ਜਾਵੇ, ਵੀ ਰੋਟੀ ਬਣ ਜਾਵੇ, ਕਿਉਂਕਿ ਬੱਚੇ ਬਿਲਕੁਲ ਘੱਟ ਲਾਈਕ ਕਰਦੇ ਨੇ ਮੱਕੀ ਦੀ ਰੋਟੀ ਤੇ ਬੱਚੇ ਨਹੀਂ ਖਾਂਦੇ ਗਾਇਜ਼। ਬੱਚੇ ਕਹਿਣਗੇ ਅਸੀਂ ਨਹੀਂ ਮੱਕੀ ਦੀ ਰੋਟੀ ਖਾਣੀ। ਸੋ ਮੈਂ ਆਟਾ ਪੂਰੀ ਤਰ੍ਹਾਂ ਛਾਣ ਲਿਆ ਹੈ। ਰੋਬਿਨ ਤਾਂ ਹੁਣੇ ਗਿਆ ਕਾਲਜ, ਅੱਜ ਉਹਦੇ ਕਾਲਜ ਵਿੱਚ ਸੀਗਾ ਫੰਕਸ਼ਨ ਤੇ ਅੱਜ ਉਹ ਰੋਟੀ ਨਹੀਂ ਲੈ ਕੇ ਗਿਆ ਘਰੋਂ, ਕਿਉਂਕਿ ਅੱਜ ਉੱਥੇ ਪਾਰਟੀ ਚੱਲਣੀ ਹੈ ਕਾਲਜ ਵਿੱਚ। ਤੇ ਅੱਜ ਗੁੜੀਆ ਗਈ ਏ ਆਪਣੇ ਸਕੂਲ, ਉਹਦਾ ਹੈਗਾ ਏ ਤੀਜ ਦਾ ਫੰਕਸ਼ਨ। ਉਹਨੇ 11 ਵਜੇ ਆਣਾ ਘਰੇ, ਆ ਕੇ ਫਿਰ ਉਹਨੇ ਰੈਡੀ ਹੋ ਕੇ ਜਾਣਾ, ਤੀਜ ਮੁਟਿਆਰ ਬਣ ਕੇ ਜਾਣਾ। ਸੋ ਉਹਨਾਂ ਦੇ ਉੱਥੇ ਫੰਕਸ਼ਨ ਹੈ ਤੀਜ ਦਾ। ਅੱਜ ਦੋਨਾਂ ਨੇ ਹੀ ਮਤਲਬ ਕਿ ਲੇਟ ਆਣਾ ਹੈ, ਸ਼ਾਮ ਪੈ ਜਾਣੀ ਦੋਨਾਂ ਨੂੰ। ਉਧਰੋਂ ਉਹਦੇ ਕਾਲਜ ਵਿੱਚ ਫੰਕਸ਼ਨ ਹੈ, ਉਧਰੋਂ ਸਕੂਲ ਵਿੱਚ ਫੰਕਸ਼ਨ ਹੈ। ਤੇ ਸੋ ਗਾਇਜ਼, ਬਸ ਹੁਣ ਮੈਂ ਕਰਾਂ ਆਪਣੇ ਮੇਨ ਟੌਪਿਕ ਤੇ ਆਵਾਂ। ਤੇ ਆਟਾ ਹੁਣ ਮੈਂ ਗੁੰਨਾਂਗੀ, ਆਟੇ ਵਿੱਚ ਪਾਵਾਂਗੀ ਜਵੈਣ।
ਹੁਣ ਹੌਲੀ ਹੌਲੀ ਮੌਸਮ ਜਿਵੇਂ ਜਿਵੇਂ ਮਹੀਨੇ ਡੇਢ 2 ਮਹੀਨੇ ਬਾਅਦ ਚੇਂਜ ਹੋਣਾ ਤੇ ਮੱਕੀ ਦੀ ਰੋਟੀ ਤਾਂ ਗਾਇਜ਼ ਸਾਰੀ ਸਰਦੀ ਬਣਨੀ ਹੈ ਸਾਡੇ ਘਰ। ਮੈਂ ਤਾਂ ਖਾਨੀ ਖਾਨੀ ਹੈ, ਮੈਂ ਬਹੁਤ ਸ਼ੌਕੀਨ ਹਾਂ ਮੱਕੀ ਦੀ ਰੋਟੀ ਦੀ। ਇਹਦੇ ਵਿੱਚ ਮੈਂ ਲੈ ਲਈ ਹੈ ਜਵੈਣ, ਜਵੈਣ ਪਾਵਾਂਗੀ। ਗਾਇਜ਼, ਮੈਨੂੰ ਮੱਕੀ ਦੇ ਆਟੇ ਵਿੱਚ ਨਾ ਪਿਆਜ਼ ਵੀ ਬਹੁਤ ਪਸੰਦ ਨੇ। ਮੈਂ ਇਸ ਆਟੇ ਵਿੱਚ ਪਾਵਾਂਗੀ, ਇੱਕ ਪਿਆਜ਼ ਪਾਵਾਂਗੀ ਕੁਤਰ ਕੇ ਤੇ ਹਰੀਆਂ ਮਿਰਚਾਂ ਦੋ ਤਿੰਨ ਪਾਵਾਂਗੀ। ਗਾਇਜ਼, ਮੈਂ ਇੱਕ ਪਿਆਜ਼ ਕੱਟ ਲਿਆ ਹੈ, ਜਵੈਣ ਵੀ ਪਾ ਦਿੱਤੀ ਹੈ ਤੇ ਮੈਂ ਲਈਆਂ ਨੇ ਤਿੰਨ ਹਰੀਆਂ ਮਿਰਚਾਂ। ਤੇ ਕਿਉਂਕਿ ਮੈਨੂੰ ਰੋਟੀ ਪਸੰਦ ਹੈ ਬਿਲਕੁਲ ਹੀ ਕਰਾਰੀ ਕਰਾਰੀ। ਅੱਗੋਂ ਆ ਜਾਣੀ ਹੈ ਮੇਥੀ, ਫਿਰ ਮੈਂ ਮੇਥੀ ਵਿੱਚ ਪਾ ਕੇ ਗੁੰਨਿਆ ਕਰਾਂਗੀ ਆਟਾ, ਉਹ ਵੀ ਤੁਹਾਨੂੰ ਦੱਸਾਂਗੀ ਕਿੱਦਾਂ ਬਣਾਵਾਂਗੀ ਮੇਥੀ ਵਾਲੀ ਰੋਟੀ। ਸੋ ਹੁਣ ਮੈਂ ਹਰੀਆਂ ਮਿਰਚਾਂ ਵੀ ਕੁਤਰ ਲਵਾਂ ਇਹਦੇ ਵਿੱਚ ਤੇ ਫਿਰ ਇਹਨੂੰ ਗੁੰਨਦੀ ਹਾਂ ਆਟੇ ਨੂੰ। ਤੇ ਨੰਨੂ ਦੇਖੋ ਅੰਦਰ ਲੇਟੀ ਹੋਈ ਮਜ਼ੇ ਦੇ ਨਾਲ, ਮੈਂ ਤੁਹਾਨੂੰ ਦਿਖਾਨੀ ਆ ਨੰਨੂ ਨੂੰ ਵੀ। ਬੜੇ ਦਿਨ ਹੋ ਗਏ ਨੰਨੂ ਨਹੀਂ ਦਿਖਾਈ। ਉਹ ਲੇਟੀ ਹੋਈ ਹੈ, ਦੇਖੋ, ਉਹ ਲੇਟੀ ਹੋਈ ਹੈ, ਸਫਾ ਦੇਖ ਰਹੀ ਹੈ ਆਪਣੀ, ਲੇਟ ਕੇ ਟੀਵੀ ਦੇਖ ਰਹੀ ਹੈ। ਚਲੋ ਜੀ, ਆਪਾਂ ਆਟਾ ਗੁੰਨ ਲਈਏ। ਮੈਨੂੰ ਭੁੱਖ ਲੱਗੀ ਪਈ ਬੜੀ ਜ਼ਿਆਦਾ ਗਾਇਜ਼। ਆ ਮੱਕੀ ਦੇ ਆਟੇ ਦੀ ਰੋਟੀ ਸੁਣ ਕੇ ਮੈਨੂੰ ਇੰਨੀ ਭੁੱਖ ਲੱਗਦੀ ਹੈ ਨਾ, ਬੜੀ ਜ਼ਿਆਦਾ। ਆਪਾਂ ਹਰੀ ਮਿਰਚ ਵੀ ਗਾਇਜ਼, ਬਰੀਕ ਬਰੀਕ ਹਰੀ ਮਿਰਚ ਵੀ ਕੱਟ ਲਈ ਏ। ਦੇਖੋ ਕਿੰਨੀ ਸੋਹਣੀ ਲੱਗ ਰਹੀ ਤੇ ਸੋਹਣੀ ਸੋਹਣੀ ਖੁਸ਼ਬੂ ਵੀ ਆ ਰਹੀ ਹਰੀ ਮਿਰਚ ਦੀ, ਕਿਉਂਕਿ ਕਰਾਰੀ ਰੋਟੀ ਬਣਾਣੀ ਮੈਂ। ਸੋ ਇਹਦੇ ਵਿੱਚ ਪਾਵਾਂਗੀ ਹੁਣ ਮੈਂ ਨਮਕ। ਥੋੜਾ ਹੀ ਪਾਵਾਂਗੇ ਨਮਕ, ਕਿਉਂਕਿ ਮੈਂ ਮੱਕੀ ਵਾਲੀ ਰੋਟੀ ਬਣਾ ਕੇ ਵੀ ਨਾਲ ਅਚਾਰ ਵੀ ਹਰੀ ਮਿਰਚ ਦਾ ਲੈਣਾ, ਮੱਕੀ ਕਹਿਣ ਲੱਗੀ। ਲੋ ਜੀ, ਲੂਣ ਵੀ ਆਪਾਂ ਬੰਦ ਕਰਤੀ, ਰੱਖ ਦਿੱਤੀ ਆਪਣੀ ਜਗ੍ਹਾ ਤੇ। ਤੇ ਪਾਣੀ ਆਪਾਂ ਲੈ ਲਿਆ ਗਾਇਜ਼, ਥੋੜਾ ਥੋੜਾ ਪਾਣੀ ਪਾ ਕੇ ਆਪਾਂ ਹੁਣ ਆਟਾ ਗੁੰਨਣਾ। ਤੇ ਮੈਂ ਮੋਬਾਈਲ ਨੂੰ ਥੋੜੀ ਦੇਰ ਰੱਖਦਾ ਤੇ ਤੁਹਾਨੂੰ ਆਟਾ ਗੁੰਨ ਕੇ ਦਿਖਾਨੀ ਆ। ਆਟਾ ਗਾਇਜ਼ ਮੈਂ ਗੁਨਗੁਨੇ ਪਾਣੀ ਨਾਲ ਗੁੰਨ ਰਹੀ ਹਾਂ। ਪਾਣੀ ਮੈਂ ਗਰਮ ਕੀਤਾ ਸੀ, ਕੋਸਾ ਕੀਤਾ ਸੀ। ਕੋਸੇ ਕੀਤੇ ਬਿਨਾ ਮੈਂ ਆਟਾ ਨਹੀਂ ਗੁੰਨਦੀ ਗਾਇਜ਼ ਮੱਕੀ ਦਾ। ਸੋਹਣੇ ਸੋਹਣੇ ਗੁਨਗੁਨੇ ਗੁਨਗੁਨੇ ਪਾਣੀ ਨਾਲ ਆਪਾਂ ਆਟਾ ਗੁੰਨ ਲਿਆ ਮੱਕੀ ਦਾ। ਚੰਗੀ ਤਰ੍ਹਾਂ ਮੁੱਕੀਆਂ ਦੇਵਾਂਗੇ ਆਪਾਂ ਆਟੇ ਨੂੰ, ਤਾਂ ਕਿ ਆਪਣੀ ਰੋਟੀ ਵਧੀਆ ਬਣੇ। ਇਹਦੇ ਵਿੱਚ ਮੂਲੀਆਂ ਪਾਈਆਂ ਹੋਣ, ਪੱਤੇ ਪਾਏ ਹੋਣ ਮੂਲੀਆਂ ਦੇ, ਹੋਰ ਜ਼ਿਆਦਾ ਟੇਸਟ ਆਂਦਾ ਆਟੇ ਦਾ।
ਆਟਾ ਆਪਾਂ ਗਾਇਸ ਸੋਹਣਾ ਸੋਹਣਾ ਗੁੰਨ ਲਿਆ, ਹੈਂਡ ਆਪਾਂ ਵਾਸ਼ ਕਰ ਲਈਏ ਹੁਣ। ਤੇ ਹੁਣ ਇਹਨੂੰ 2 ਕੁ ਮਿੰਟ ਰੈਸਟ ਦੀ ਲੋੜ ਹੈ ਆਟੇ ਨੂੰ। ਤੇ ਮੈਂ ਹੁਣ ਜਾ ਕੇ ਨੰਨੂ ਨੂੰ ਪਾ ਦੇਵਾਂ, ਕੱਪੜੇ ਪਾ ਦੇਵਾਂ ਤੇ ਉਹਨੇ ਜਾਣਾ ਹੈ ਸਕੂਲ, ਤੇ ਫਿਰ ਮੈਂ ਰੋਟੀ ਬਣਾਨੀ ਆ ਮੱਕੀ ਦੀ। ਸੋ ਗਾਇਜ਼, ਮੈਂ ਲੈ ਲਿਆ ਪੇੜਾ ਤੇ ਹੁਣ ਇਹਨੂੰ ਆਪਾਂ ਵੇਲਾਂਗੇ। ਲਿਫਾਫਾ ਵੀ ਰੱਖ ਲਿਆ ਇੱਕ, ਲਿਫਾਫੇ ਦੇ ਉੱਪਰ ਆਪਾਂ ਵੇਲਣੀ ਹੈ। ਦੇਖੋ ਜੀ, ਮੈਂ ਗਾਇਜ਼ ਅਗਲੇ ਪੰਜਿਆਂ ਨਾਲ ਕਰਦੀ ਆਂ, ਕਈ ਐਦਾਂ ਕਰਦੇ ਨੇ, ਮੈਂ ਐਦਾਂ ਕਰਦੀ ਆਂ। ਇਹ ਮੇਰਾ ਸਟਾਈਲ ਹੈ ਮੱਕੀ ਦੀ ਰੋਟੀ ਬਣਾਉਣ ਦਾ। रुक जा नन्नू, तैयार हो गया।
चप्पल उधर देख, उधर।
मक्की की रोटी खानी, यम्मी यम्मी। जब आप छोटे थे तब तो खाते थे। नहीं खानी? ਠੀਕ ਹੈ। ਦੇਖੋ ਗਾਇਸ, ਕਿੰਨੀ ਸੋਹਣੀ ਗੋਲ ਗੋਲ ਰੋਟੀ ਆਪਾਂ ਵੇਲ ਦਿੱਤੀ ਹੈ, ਘੜ ਲਈ ਹੈ ਮੱਕੀ ਦੀ ਰੋਟੀ। ਚਲੋ ਜੀ, ਆਪਾਂ ਇੱਧਰ ਲੈ ਲਿਆ ਘਿਓ, ਦੇਸੀ ਘਿਓ ਲੈ ਲਿਆ ਤੇ ਤਵਾ ਆਪਾਂ ਕਰਾਂਗੇ ਸਾਫ਼। ਤਵਾ ਰੱਖ ਲਿਆ ਵਾ, ਤਵਾ ਸਾਫ਼ ਕਰਾਂਗੇ। ਠੀਕ ਹੈ। ਹਾਂ ਬਾਬੂ, 1 ਮਿੰਟ ਬਸ। ਚਲੋ ਜੀ, ਰੋਟੀ ਆਪਾਂ ਚੱਕ ਕੇ ਐਦਾਂ ਹੱਥ ਤੇ, ਚਲੋ ਜੀ, ਲਓ ਜੀ।
ਚੱਲ ਦੇਖੋ ਦੂਰ ਚੱਪਲ, ਚੱਲ।
ਉਹ ਦੇਖੋ ਨੰਨੂ ਰੈਡੀ, ਨੰਨੂ ਰੈਡੀ ਹੋ ਗਈ ਸਕੂਲ ਲਈ।
ਮੇਰੀ ਚੱਪਲ ਇੱਥੇ ਪਈ ਸੀ।
बाय कर दो, ये अंदर पेटी पे रखी है। नन्नू, चप्पल डाल लो बाबू। कल नन्नू के स्कूल भी तीज थी। आ देखो जी गाइस, मस्त मस्त अपनी ਰੋਟੀ ਬਣ ਰਹੀ ਹੈ, ਮੱਕੀ ਵਾਲੀ ਰੋਟੀ ਬਣ ਰਹੀ ਹੈ। ਪਲਟਾ ਲੈ ਲਈਏ ਆਪਾਂ ਪਲਟਾਣ ਦੇ ਲਈ। ਬਸ ਨੰਨੂ ਦੇ ਪਾਪਾ ਨੰਨੂ ਨੂੰ, ਇੱਧਰ ਚਾਹ ਨੂੰ ਵੀ ਉਬਾਲੇ ਆ ਗਏ ਨੇ। ਬਾਏ ਬੇਟਾ। ਐਸੇ। ਲੋ ਜੀ ਗਾਇਸ, ਦੇਖੋ ਜੀ, ਯਮੀ ਯਮੀ ਰੋਟੀ, ਮੱਕੀ ਦੀ ਰੋਟੀ। ਜੇ ਨਾਲ ਸਾਗ ਹੁੰਦਾ ਨਾ ਗਾਇਸ, ਜੇ ਸਾਗ ਹੁੰਦਾ ਤੇ ਹੋਰ ਜ਼ਿਆਦਾ ਸਵਾਦ ਲੱਗਣੀ ਸੀ, ਬੜੀ ਸਵਾਦ ਲੱਗਣੀ ਸੀ। ਕੋਈ ਗੱਲ ਨਹੀਂ, ਜਦੋਂ ਸਾਗ ਬਣਾਵਾਂਗੇ ਉਦੋਂ ਤਾਂ ਰੋਜ਼ ਬਣਨੀਆਂ ਹੀ ਬਣਨੀਆਂ ਨੇ ਮੱਕੀ ਦੀਆਂ ਰੋਟੀਆਂ। ਦੋਨਾਂ ਤਰਫ ਆਪਾਂ ਥੋੜਾ ਥੋੜਾ ਘਿਓ ਲਾਵਾਂਗੇ, ਦੇਸੀ ਘਿਓ ਲਾਵਾਂਗੇ ਆਪਾਂ। ਕੱਲ੍ਹ ਹੀ ਮੈਂ ਕੱਢਿਆ ਸੀ ਘਿਓ ਗਾਇਜ਼, ਕਿੰਨਾ ਸੋਹਣਾ ਨਿਕਲਿਆ। ਘਿਓ ਦੀ ਰੈਸਿਪੀ ਵੀ ਤੁਹਾਨੂੰ ਬਹੁਤ ਦਿੱਤੀ ਹੋਈ ਹੈ ਕਿ ਮੈਂ ਏਦਾਂ ਬਣਾਉਂਦੀ ਹਾਂ ਘਿਓ।
ਇਹ ਤਵਾ ਗਾਇਜ਼ ਮੇਰਾ ਸਪੈਸ਼ਲ ਆ ਮੱਕੀ ਦੀ ਰੋਟੀ ਵਾਸਤੇ। ਜਿਹੜਾ ਆਹ ਤਵਾ ਹੈ, ਇਹ ਦੂਸਰੇ ਸੁੱਕੇ ਫੁਲਕੇ ਲਾਹਣ ਲਈ ਹੈ। ਇਹ ਤਵਾ ਸਿਰਫ ਮੱਕੀ ਦੀ ਰੋਟੀ ਲਈ ਰੱਖਿਆ ਹੋਇਆ ਮੈਂ। ਦੇਖੋ ਜੀ, ਰੋਟੀ ਆਪਣੀ ਕਿੰਨੀ ਸੋਹਣੀ ਬਣ ਕੇ ਤਿਆਰ ਹੋ ਰਹੀ ਹੈ। ਯੰਮੀ ਯੰਮੀ ਪੰਜਾਬੀ ਮੱਕੀ ਦੀ ਰੋਟੀ। ਆਪਣੇ ਪੰਜਾਬੀ ਤਾਂ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ ਨੇ ਮੱਕੀ ਦੀ ਰੋਟੀ। ਹੁਣ ਆਪਾਂ ਪਲੇਟ ਰੱਖੀਏ। ਲੋ ਜੀ ਗਾਇਜ਼, ਰੋਟੀ ਆਪਣੀ ਬਣ ਗਈ ਏ, ਰੈਡੀ ਹੋ ਗਈ ਏ, ਮੱਕੀ ਦੀ ਰੋਟੀ ਬਣ ਗਈ ਏ। ਇਹਨੂੰ ਹੁਣ ਆਪਾਂ ਸੰਜੀਵ ਜੀ ਲਈ ਆਪਾਂ ਸਰਵ ਕਰਨੀ ਹੈ। ਆਪਾਂ ਇਹਦੇ ਲਈ ਉੱਤੇ ਰੱਖਾਂਗੀ ਮੈਂ ਮੱਖਣ। ਮੱਖਣ ਵੀ ਰੈਡੀ ਹੈ, ਦੇਖੋ ਗਾਇਜ਼, ਮੱਖਣ ਰੱਖਾਂਗੇ ਇਹਦੇ ਉੱਪਰ, ਰੋਟੀ ਦੇ ਉੱਪਰ। ਤੇ ਗਾਇਜ਼, ਮੈਂ ਨਾਲ ਇਹਦੇ ਰੱਖਾਂਗੀ ਮਿਰਚਾਂ ਦਾ ਅਚਾਰ। ਆਹ ਦੇਖੋ ਜੀ, ਮਿਰਚਾਂ ਦਾ ਅਚਾਰ ਜੋ ਕਿ ਮੇਰੇ ਪੇਕਿਓਂ ਆਇਆ ਹੈ। ਤੇ ਆਹ ਵੀ ਦੇਖੋ, ਅੰਬ ਦਾ ਅਚਾਰ ਵੀ ਮੇਰੇ ਪੇਕਿਓਂ ਆਇਆ, ਮੇਰੀ ਮੰਮੀ ਨੇ ਪਾਇਆ ਸੀ ਤੇ ਉਹਨਾਂ ਨੇ ਮੈਨੂੰ ਵੀ ਭੇਜਿਆ, ਕਹਿੰਦੇ ਤੂੰ ਵੀ ਖਾ, ਅੰਬ ਦਾ ਅਚਾਰ ਅਸੀਂ ਪਾਇਆ ਤਾਂ। ਸੋ ਗਾਇਜ਼, ਵੈਸੇ ਸੁਣਿਆ ਹੈ ਵੀ ਪੇਕਿਓਂ ਨਹੀਂ ਲਈਦਾ ਅਚਾਰ। ਤੇ ਸੋ ਗਾਇਜ਼, ਮੈਂ ਉਹਨਾਂ ਨੂੰ 20 ਰੁਪਏ ਪੈਸੇ ਦੇ ਦਿੱਤੇ ਸੀਗੇ ਵੀ ਮੈਂ ਐਦਾਂ ਨਹੀਂ ਲੈਣਾ ਅਚਾਰ। ਤੇ ਸੋ ਉਹਨਾਂ ਨੂੰ ਮੈਂ, ਕਹਿੰਦੇ 10-20 ਰੁਪਏ ਦੇ ਦੇਣੇ ਚਾਹੀਦੇ ਆ। ਸੋ ਮੈਂ ਪੈਸੇ ਦੇ ਕੇ ਹੀ ਲਿਆ ਅਚਾਰ। ਤੇ ਦੇਖੋ, ਮਿਰਚ ਦਾ ਵੀ ਅਚਾਰ ਕਿੰਨਾ ਵਧੀਆ ਹੈ ਪਿਆ ਹੋਇਆ, ਤੇ ਦੇਖੋ ਅੰਬ ਦਾ ਵੀ ਪਿਆ ਹੋਇਆ, ਇਹਨੂੰ ਹਿਲਾਣਾ ਵਾ। ਦੇਖੋ, 2 ਕਿਲੋ ਹੈ, 2 ਕਿਲੋ ਦਾ ਡੱਬਾ ਇਹ, ਤੇ ਕਿੰਨਾ ਸੋਹਣਾ ਪਾਇਆ। ਦੇਖੋ, ਆਪਾਂ ਰੱਖ ਲਾਂਗੇ ਮਿਰਚਾਂ ਦਾ ਅਚਾਰ ਨਾਲ, ਠੀਕ ਹੈ। ਮੱਖਣ ਰੱਖ ਲਿਆ ਆਪਾਂ, ਨਾਲ ਰੱਖਾਂਗੇ ਆਪਾਂ ਦਹੀਂ। ਦਹੀਂ ਵੀ ਗਾਇਜ਼ ਮੈਂ ਘਰ ਜਮਾਨੀ ਆ। ਦੇਖੋ ਜੀ, ਇਹ ਹੋ ਗਈ ਜੀ ਆਪਣੀ ਪੰਜਾਬੀ ਥਾਲੀ ਰੈਡੀ। ਹੁਣ ਇਹ ਸੰਜੀਵ ਜੀ ਖਾਣਗੇ ਤੇ ਦੱਸਣਗੇ ਕਿੱਦਾਂ ਲੱਗੀ ਉਹਨਾਂ ਨੂੰ ਰੋਟੀ। ਤੇ ਦੇਖੋ ਗਾਇਸ, ਮੱਕੀ ਦੀ ਰੋਟੀ ਤੁਹਾਨੂੰ ਕਿਵੇਂ ਲੱਗੀ ਮੇਰੀ ਇਹ ਰੈਸਿਪੀ ਮੱਕੀ ਦੀ, ਜਰਾ ਕਮੈਂਟ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ।
ਆਹੋ। ਸੋ ਗਾਇਜ਼, ਸੰਜੀਵ ਜੀ ਰੋਟੀ ਖਾ ਰਹੇ ਨੇ ਤੇ ਮੈਂ ਬਣਾ ਰਹੀ ਹਾਂ ਫਟਾਫਟ ਇੱਧਰ, ਤੇ ਹੁਣ ਮੈਂ ਵੀ ਖਾਵਾਂਗੀ। ਮੇਰੇ ਤਾਂ ਮੂੰਹ 'ਚ ਪਾਣੀ ਆ ਗਿਆ ਜੀ ਮੱਕੀ ਦੀ ਰੋਟੀ ਦੇਖ ਕੇ। ਬਸ ਗਾਇਜ਼, ਹੁਣ ਮੈਂ ਵੀ ਅੰਦਰ ਚੱਲੀ ਆ ਤੇ ਇੰਜੋਏ ਮੱਕੀ ਦੀ ਰੋਟੀ। ਸੋ ਗਾਇਜ਼, ਮੇਰੇ ਕੋਲੋਂ ਵੇਟ ਨਹੀਂ ਹੋ ਰਿਹਾ ਕਿਉਂਕਿ ਮੇਰੀ ਇੰਨੀ ਫੇਵਰੇਟ ਹੈ ਇਹ ਮੱਕੀ ਦੀ ਰੋਟੀ। ਤੇ ਹਾਂਜੀ, ਤੁਹਾਨੂੰ ਕਿਵੇਂ ਲੱਗੀ ਜੀ? ਸੰਜੀਵ ਜੀ ਨੂੰ ਪੁੱਛੀਏ ਕਿ ਇਹਨਾਂ ਨੂੰ ਕਿਵੇਂ ਲੱਗੀ ਰੋਟੀ।
ਬਹੁਤ ਵਧੀਆ, ਬਹੁਤ ਟੇਸਟੀ।
ਕਿੱਦਾਂ ਲੱਗੀ?
ਬਹੁਤ ਘੈਂਟ।
ਵਧੀਆ ਬਣੀ ਨਾ?
Crunchy crunchy.
ਬਸ ਗਾਇਜ਼, ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਵੇਗਾ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਹੁਣ ਮਿਲਦੇ ਹਾਂ ਤੁਹਾਨੂੰ ਨਵੇਂ ਤੇ ਨੈਕਸਟ ਵੀਡੀਓ 'ਚ। Bye guys, take care. Guys, ਮੈਂ ਤਾਂ ਹਮੇਸ਼ਾ ਹੀ ਮਿਰਚ ਦੇ ਅਚਾਰ ਨਾਲ ਹੀ ਖਾਂਦੀ ਹੁੰਦੀ ਹਾਂ ਰੋਟੀ। ਬਹੁਤ ਜ਼ਿਆਦਾ ਯੰਮੀ ਬਣੀ ਹੈ। ਇਸੇ ਤਰੀਕੇ ਨਾਲ ਬਣਾਓ, ਤੁਸੀਂ ਵੀ ਖਾਓ ਤੇ ਇੰਜੋਏ ਕਰੋ।